ਗੁਲਾਬ ਸਿੱਧੂ ਵਰਗਾ ਹੰਕਾਰੀ ਬੰਦਾ ਮੈਂ ਕਹਿੰਦਾ ਕੋਈ ਹੈ ਨਹੀਂ ਜੀ, ਨਾ ਉਹਦੀ ਮਾਂ ਵਰਗੀ ਕੋਈ ਹੰਕਾਰੀ ਮਾਂ ਹੈਗੀ ਦੁਨੀਆ ਤੇ। ਇਹ ਤੁਹਾਨੂੰ ਗੱਲ ਦੱਸਾਂਗੇ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਇਹ ਗੱਲ ਸੁਣ ਕੇ। ਪਰ ਸਭ ਤੋਂ ਪਹਿਲਾਂ ਮੇਰੀ ਉਹ ਲੋਕਾਂ ਨੂੰ, ਸੋਸ਼ਲ ਮੀਡੀਆ ਵਾਲਿਆਂ ਨੂੰ ਵਾਰਨਿੰਗ ਹੈ ਜਿਹੜੇ ਫੇਕ ਪੇਜ ਚਲਾ ਕੇ ਪੁਰਾਣੀਆਂ ਵੀਡੀਓ ਚੱਕ ਕੇ ਕਿਸੇ ਦੀ ਲੜਾਈ ਵਾਲੀ ਚੱਕ ਲਈ, ਕਿਸੇ ਦੀ ਹੋਰ ਚੱਕ ਲਈ, ਗੁਲਾਬ ਸਿੱਧੂ ਦਾ ਸਰਪੰਚੀ ਗਾਣਾ ਜਿਹੜਾ ਗਾਣਾ ਆਇਆ ਲਾ ਕੇ ਕਿ ਸਰਪੰਚ ਕੁੱਟਦਾ ਜਾਂ ਆਹ ਕਰਤਾ, ਇਸ ਚੀਜ਼ ਤੇ ਵਿਵਾਦ ਬਣਾਈ ਜਾਂਦੇ ਨੇ ਕਿ ਯਾਰ ਆਹ ਗਾਣੇ ਕਰਕੇ ਲੜਾਈ ਹੋਈ ਹੈ। ਇਹ ਕੰਮ ਨਾ ਕਰੋ, ਨਹੀਂ ਅਸੀਂ ਐਫ ਆਈ ਆਰ ਤੁਹਾਡੇ ਤੇ ਕਰਾਵਾਂਗੇ ਆ ਪੇਜ ਵਾਲਿਆਂ ਤੇ ਜਿਹੜੇ ਫੇਕ ਕੰਮ ਕਰ ਰਹੇ ਨੇ। ਉਸ ਤੋਂ ਬਾਅਦ ਉਹਨੇ ਆਪਾਂ ਗੁਲਾਬ ਸਿੱਧੂ ਦੀ ਮਾਂ ਤੇ, ਠੀਕ ਹੈ, ਕਹਿੰਦੇ ਨੇ ਵੀ ਉਹਦੀ ਮਾਂ ਨੇ ਸਰਪੰਚ ਨੂੰ ਘਰੇ ਆਏ ਨੂੰ ਗਲਤ ਬੋਲਤਾ ਕਿ ਅਸੀਂ ਪਰਚੇ ਇਹ ਜਿਹੇ ਹੁੰਦੇ ਰਹਿੰਦੇ ਨੇ, ਜਾਂ ਕਹਿੰਦੇ ਨੇ ਉਹ ਤੋਂ ਮਾਫੀ ਮੰਗਾਓ। ਗੁਲਾਬ ਸਿੱਧੂ ਦੀ ਮਾਂ ਵਰਗੀ ਮਮਤਾ ਕਿਸੇ ਮਾਂ 'ਚ ਨਹੀਂ ਹੈਗੀ ਦੁਨੀਆ ਤੇ, ਠੀਕ ਹੈ, ਕਿਉਂਕਿ ਆਪਦੇ ਬੱਚਿਆਂ ਵਾਸਤੇ ਤਾਂ ਹਰੇਕ ਮਾਂ ਕਰਦੀ ਹੈ, ਪਾਲਣ ਪੋਸ਼ਣ ਕਰਦੀ ਹੈ, ਉਹਨਾਂ ਨੂੰ ਉੱਪਰ ਲੈਵਲ ਤੱਕ ਲੈ ਕੇ ਜਾਂਦੀ ਹੈ, ਪਰ ਕਿਸੇ ਹੋਰ ਦੇ ਬੱਚੇ ਨੂੰ ਪਾਲਣਾ, ਆਪਦੇ ਬੱਚਿਆਂ ਤੋਂ ਵੀ ਵੱਧ ਕੇ ਪਾਲਣਾ, ਆਪਦੇ ਬੱਚਿਆਂ ਦੇ ਮੂੰਹ ਚੋਂ ਬੁਰਕੀ ਕੱਢ ਕੇ ਕਿਸੇ ਹੋਰ ਦੇ ਬੱਚੇ ਦੇ ਮੂੰਹ 'ਚ ਪਾਉਣੀ ਤੇ ਉਹਨੂੰ ਉੱਪਰ ਲੈਵਲ ਤੱਕ ਲੈ ਕੇ ਜਾਣਾ, ਇਹ ਕਿਸੇ ਬਹੁਤ ਵੱਡੀ ਹੰਕਾਰੀ ਮਾਂ ਦਾ ਕੰਮ ਹੋ ਸਕਦਾ। ਮੈਂ ਕਹਿੰਦਾ ਵੀ ਯਾਰ ਜੇ ਉਹ ਮਾਂ ਹੰਕਾਰੀ ਹੈ ਤਾਂ ਦੁਨੀਆ ਦੀਆਂ ਸਾਰੀਆਂ ਮਾਵਾਂ ਹੀ ਹੰਕਾਰੀ ਹੋਣ। ਤੇ ਗੁਲਾਬ ਨੂੰ ਬਹੁਤ ਲੋਕ ਕਹਿੰਦੇ ਨੇ ਇਹਦੇ ਕੋਲੇ ਪੈਸਾ ਆ ਗਿਆ, ਹੁਣ ਹੰਕਾਰ ਗਿਆ, ਐਂ ਕਰ ਗਿਆ। ਯਾਰ ਮੈਂ ਕਹਿੰਦਾ ਹੈਗਾ ਯਾਰ ਹੰਕਾਰੀ ਬੰਦਾ ਜਮਾਂ, ਇਹ ਜਿਹੇ ਹੰਕਾਰੀ ਲੋਕ ਹੋਣੇ ਚਾਹੀਦੇ ਨੇ। ਪਿੰਡ ਦੇ ਵਿੱਚ ਕੋਈ ਬੰਦਾ ਇਹ ਜਿਹਾ ਹੋ ਸਕਦਾ ਜਿਹਨੇ ਕਿਸੇ ਨੇ ਆਪਦੇ ਪੈਸੇ ਲਾ ਕੇ ਕਿਸੇ ਗਰੀਬ ਕੁੜੀ ਦਾ ਵਿਆਹ ਕੀਤਾ ਹੋਵੇ? ਸੌ ਸੌ ਕਿੱਲੇ ਵਾਲੇ ਲੋਕ ਬੈਠੇ ਨੇ, ਬਥੇਰੇ ਵੱਡੇ ਸਰਪੰਚ ਵੀ ਬੈਠੇ ਨੇ, ਕਿਸੇ ਨੇ ਕਰਿਆ? ਦੱਸ ਦਿਓ ਕਮੈਂਟ ਕਰਕੇ। ਬੰਦੇ ਨੇ ਕੁੜੀਆਂ ਦੇ ਵਿਆਹ ਕਰੇ ਨੇ ਗਰੀਬ ਦੇ, ਕੋਈ ਦਵਾਈ ਨੂੰ ਘਰੇ ਆ ਗਿਆ ਪੈਸੇ ਦੇ ਤੇ ਚੱਕ ਯਾਰ, ਕਿਸੇ ਦੇ ਘਰੇ ਜਾ ਕੇ ਮਦਦ ਕਰਨੀ। ਇਹ ਜੇ ਰਹਿਮ ਦਿਲ ਇਨਸਾਨ ਜੇ ਹੰਕਾਰੀ ਨੇ ਤਾਂ ਸਾਰੀ ਦੁਨੀਆ ਹੰਕਾਰੀ ਹੋਵੇ। ਮੈਂ ਕਹਿੰਦਾ ਗੁਲਾਬ ਸੱਤ ਜਨਮਾਂ 'ਚ ਇਹ ਜਿਹਾ ਹੰਕਾਰੀ ਬੰਦਾ ਹੋਵੇ, ਤੇ ਜੇ ਜੇ ਕੜਾਮ ਚੌਧਰੀ ਉਹਦੇ ਪਿੱਛੇ ਪੈ ਰਹੇ ਨੇ, ਇੱਕ ਜਨਮ 'ਚ ਵੀ ਬੰਦਾ ਇਹ ਜਿਹਾ ਕਦੇ ਬਣਨਾ ਨਹੀਂ ਚਾਹੀਦਾ। ਯਾਰ ਲੋਕ ਨਾ ਬਿਨਾਂ ਗੱਲ ਤੋਂ ਹੀ ਭਮੱਕੜਾਂ ਵਾਂਗੂ ਯਾਰ ਪੈ ਜਾਂਦੇ ਨੇ ਕਿਸੇ ਦੇ ਪਿੱਛੇ, ਜਿਹੜਾ ਬੰਦਾ ਮਾੜੀ ਜਿਹੀ ਤਰੱਕੀ ਕਰਦਾ। ਬਸ ਜਿਹੜਾ ਬੰਦਾ ਵੱਡਾ ਹੈ ਨਾ, ਤੁਹਾਨੂੰ ਇਹ ਲੱਗਦਾ ਵੀ ਉਹ ਗਲਤੀ ਹੈ ਹਮੇਸ਼ਾ। ਯਾਰ ਤੁਸੀਂ ਨਹੀਂ ਜਾਣ ਸਕਦੇ ਕਿ ਕਿਸੇ ਦੀ ਜ਼ੀਰੋ ਲੈਵਲ ਨੂੰ। ਜੇ ਅਸੀਂ ਹੇਠਾਂ ਤੋਂ ਇਹ ਜੇ ਮੰਨ ਕੇ ਚਲੋ ਅਸੀਂ ਪਰਿਵਾਰ ਦੇ ਵਿੱਚ ਰਹਿੰਦੇ ਆ ਨਾ, ਅਸੀਂ ਗੁਲਾਬ ਸਿੱਧੂ ਦੀ ਮਾਂ ਬਾਰੇ ਤੁਹਾਨੂੰ ਕੋਈ ਦੋ ਗੱਲਾਂ ਇਹ ਜਿਹੀਆਂ ਦੱਸਤੀਆਂ ਦੋ ਮਿੰਟ, ਤੁਸੀਂ ਰੋਣ ਲੱਗ ਜਾਓਗੇ ਘਰੇ ਬਹਿ ਕੇ। ਉਹ ਮਾਂ ਵਰਗਾ ਕੋਈ ਬਣ ਹੀ ਨਹੀਂ ਸਕਦਾ, ਜਿੱਡਾ ਵੱਡਾ ਦਿਲ ਉਸ ਮਾਂ ਦਾ ਯਾਰ। ਤੁਹਾਨੂੰ ਉਹਦੇ ਬਾਰੇ ਬਿਲਕੁਲ ਨਹੀਂ ਪਤਾ, ਤੁਹਾਨੂੰ ਇਹ ਲੱਗਦਾ ਵੀ ਉਹਨਾਂ ਕੋਲੇ ਪੈਸਾ ਆ ਗਿਆ ਬਸ, ਪਤਾ ਨਹੀਂ ਯਾਰ ਕਿੰਨਾ ਕੁ ਹੰਕਾਰ ਗਏ। ਸੋ ਇਸ ਕਰਕੇ ਕਿਸੇ ਨੂੰ ਜਾਣੇ ਬਿਨਾਂ ਐਵੇਂ ਕਿਸੇ ਨੂੰ ਗਲਤ ਜੱਜ ਨਾ ਕਰੋ, ਗਲਤ ਕਮੈਂਟ ਨਾ ਕਰੋ, ਠੀਕ ਹੈ। ਮਾਵਾਂ ਸਾਰੀਆਂ ਚੰਗੀਆਂ ਨੇ, ਪਰ ਉਸ ਮਾਂ ਵਰਗੀ ਮਾਂ ਯਾਰ ਬਣ ਨਹੀਂ ਸਕਦੀ, ਠੀਕ ਹੈ।